ਹਰਿਆਣਾ 'ਚ ਚੋਣਾਂ ਨੂੰ ਲੈ ਕੇ ਪੰਜਾਬ ਦੀ ਹੱਦ ਤੇ ਪਿੰਡ ਝੰਡਾ ਖੁਰਦ ਦੇ ਬੱਸ ਸਟੈਂਡ ਤੇ ਐਸਐਸਪੀ mansa ਭਗੀਰਥ ਮੀਨਾ ਦੀ ਅਗਵਾਈ 'ਚ ਇੱਥੋਂ ਦੀ ਲੰਘਣ ਵਾਲੇ ਵਾਹਨਾਂ ਦਾ ਚੈਕਿੰਗ ਅਭਿਆਨ ਚਲਾਇਆ ਗਿਆ, ਜੋ ਕਿ ਲਗਾਤਾਰ ਜਾਰੀ ਰਹੇਗਾ। ਐਸਐਸਪੀ ਸ੍ਰੀ ਮੀਨਾ ਨੇ ਕਿਹਾ ਕਿ ਕਿਸੇ ਵੀ ਵਿਅਕਤੀ ਕੋਲ ਕੋਈ ਗੈਰ ਨਸ਼ਾ, ਨਗਦੀ ਆਦਿ ਪਕੜਿਆ ਗਿਆ ਤਾਂ ਸਖਤ ਕਾਰਵਾਈ ਹੋਵੇਗੀ। ਇਸ ਮੌਕੇ ਐਸਪੀਐਚ ਜਸਕੀਰਤ ਸਿੰਘ, ਡੀਐਸਪੀ ਸਰਦੂਲਗੜ੍ਹ ਮਨਜੀਤ ਸਿੰਘ, ਐਸਐਚਓ ਸਰਦੂਲਗੜ੍ਹ ਅੰਗਰੇਜ਼ ਸਿੰਘ ਆਦਿ ਪੁਲਿਸ ਪਾਰਟੀ ਹਾਜ਼ਰ ਸੀ। mansa ਤੋਂ ਗੁਰਜੀਤ ਸਿੰਘ ਦੀ ਰਿਪੋਰਟ।
ਰਹੇਗਾ ਜਾਂ ਕਿ ਅੱਗੇ ਅ, ਚੱਲਦਾ ਰਹੇਗਾ ਆਪਣਾ?
ਕੰਟੀਨਿਊਅਸ ਪ੍ਰੋਸੈਸ ਹੈਗਾ। आज जो लगाया हैगा ਅਸੀਂ जो जॉइंट नाकाबंदी ਹਰਿਆਣਾ के साथ, ड्यू टू जो ਹਰਿਆਣਾ जो ਇਲੈਕਸ਼ਨ ਹੈਗਾ उसके मद्देनजर, पहले भी ਅਸੀਂ ਆਫ वन से सिक्स तक ऑलरेडी कंडक्ट करवा चुके हैं। सेवन नंबर इसलिए ऑपरेशन सेवन सी सेवन ਹੈਗਾ।
Thank you sir.
ਮਾਨਯੋਗ ਡੀਜੀਪੀ ਪੰਜਾਬ ਕੇ ਨਿਰਦੇਸ਼ਾਂ ਹੇਠ ਅਸੀਂ ਹਰਿਆਣਾ ਬਾਰਡਰ ਸੇ ਸਾਡੇ ਅੱਠ ਪੁਆਇੰਟ ਲੱਗਦੇ ਹੈਗੇ, ਉੱਥੇ ਜੁਆਇੰਟ ਨਾਕਾਬੰਦੀ ਅਸੀਂ ਕੀਤੀ ਹੋਈ ਹੈਗੀ। ਡਿਊ ਟੂ ਜੋ ਹਰਿਆਣਾ ਇਲੈਕਸ਼ਨ ਹੈਗਾ ਉਸਕੇ ਮੱਦੇਨਜ਼ਰ ਅਸੀਂ ਇੱਥੇ ਅ, ਝੰਡਾ ਖੁਰਦ ਮੈਂ ਖੁਦ ਵੀ ਇੱਥੇ ਚੈੱਕ ਕਰਨਾ ਹੈ, ਬਾਕੀ ਜਗ੍ਹਾ ਵੀ ਅਸੀਂ ਚੈਕਿੰਗ ਕਰ ਰਹੇ ਹੈਗੇ। ਸਾਡੇ ਅੱਠ ਨਾਕਾ पे टोटल अप्रॉक्सीमेट सवा सौ पुलिस पर्सनल और डीएसपी साहब और एसपी साहब डिप्यूट ਕੀਤੇ ਗਏ हैं। ਇਹ ਜੋ ਨਾਕਾਬੰਦੀ ਹੈਗੀ, ਬੇਸਿਕਲੀ ਜੋ ਕ੍ਰਿਮੀਨਲਸ ਹੈ ਉਹਨਾਂ ਦੇ ਮਨਾਂ ਦੇ ਵਿੱਚ ਇਹ ਭੈ ਪੈਦਾ ਕਰਨਾ ਹੈਗਾ ਕਿ ਉਹ ਕੋਈ ਵੀ ਆਪਣੀ ਜੋ ਇਲੀਗਲ ਐਕਟੀਵਿਟੀ ਹੈ उनसे ਬਾਜ਼ ਆਏ ਔਰ ਲੋਕਾਂ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ की ਭਾਵਨਾ ਪੈਦਾ ਕਰਨਾ ਹੈਗਾ। ਇਹ ਜੋ ਨਾਕਾਬੰਦੀ ਹੈਗੀ ਸਾਡੀ ਮਾਰਨਿੰਗ ਸਿਕਸ ਓ ਕਲੌਕ ਸੇ ਔਰ ਆਫਟਰਨੂਨ ਤੱਕ ਚੱਲ ਰਹੀ ਹੈਗੀ। ਇਹਦੇ ਵਿੱਚ ਕੁਝ ਰਿਕਵਰੀਆਂ ਵੀ ਅ, ਹੋਈ ਹੈਗੀ ਔਰ ਦੋ ਵਜੇ ਜੋ ਸਾਡਾ ਡਾਟਾ ਹੈਗਾ ਕੰਪਾਈਲ ਕਰਕੇ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ। ਤੇ ਸਾਡੇ ਨਾਲ ਹਰਿਆਣਾ ਪੁਲਿਸ ਦੇ ਐਸਐਚਓ ਸਾਹਿਬ ਜੋ ਨੇੜੇ ਕੇ ਜੋ ਥਾਣਾ ਹੈਗਾ उनके ਸਾਡੇ ਸਾਥ ਪ੍ਰੈਜ਼ੈਂਟ ਹੈਗੇ।
ਸਰ, ਇੱਕ ਇੱਥੋਂ ਦੀ ਜਿਹੜਾ ਸਕ੍ਰੈਪ ਹੈ ਉਹ ਬਹੁਤ ਜ਼ਿਆਦਾ ਗੁਜ਼ਰ ਰਿਹਾ, ਉਹਦੇ ਵਿੱਚ ਵੀ ਕੋਈ ਨਾ ਕੋਈ ਉਹਦੇ ਲਈ ਪੁਲਿਸ ਕੀ ਕਰ
ਦੇਖੋ ਜੀ, ਜਿਤਨਾ ਵੀ ਕੋਈ ਇਲੀਗਲ ਐਕਟੀਵਿਟੀ ਹੈਗੀ ਉਹ ਹਰ ਚੀਜ਼ ਕੇ ਉੱਪਰ ਸਾਡਾ ਫੋਕਸ ਹੈਗਾ। ਜਦੋਂ ਨਾਕਾਬੰਦੀ ਕਰਦੇ ਹਾਂ ਜਾਂ ਗਾਹੇ ਬਗਾਹੇ ਅਸੀਂ ਸਰਪ੍ਰਾਈਜ਼ ਚੈਕਿੰਗ ਕਰਦੇ ਹਾਂ ਤਾਂ ਹਰ ਚੀਜ਼ ਕੇ ਉੱਪਰ ਅਸੀਂ ਫੋਕਸ ਰੱਖਦੇ ਹਾਂ।
ਹੂੰ।
ਸਰ, ਇੱਕ ਨਾ ਸਰਦੂਲਗੜ੍ਹ ਦੇ ਵਿੱਚ ਜਿਹੜੇ ਕੈ।